ਸਤਿ ਸ਼੍ਰੀ ਅਕਾਲ, ਤੁਸੀਂ PNCN ਦੇਖ ਰਹੇ ਹੋ। ਕੈਨੇਡਾ ਸਰਕਾਰ ਦੇ ਵੱਲੋਂ ਇਸ ਸਮੇਂ ਕਾਫੀ ਵੱਖੋ-ਵੱਖ ਮੁੱਦਿਆਂ ਦੇ ਉੱਤੇ ਆਪਣੇ ਹੱਥ ਵਿੱਚ ਜ਼ਿਆਦਾ ਸ਼ਕਤੀਆਂ ਲਈਆਂ ਜਾ ਰਹੀਆਂ ਨੇ। ਜਦੋਂ ਤੋਂ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਬਣੇ ਨੇ, ਕਈ ਅਜਿਹੇ ਬਿੱਲ ਜਿਨ੍ਹਾਂ ਦੇ ਉੱਤੇ ਇਸ ਸਮੇਂ ਵੀ ਕੰਮ ਹੋ ਰਿਹਾ ਹੈ ਤੇ ਬਿੱਲ ਪਾਸ ਵੀ ਹੋਇਆ ਹੈ, ਜਿਸ ਵਿੱਚ ਕੈਨੇਡਾ ਸਰਕਾਰ ਆਪਣੇ ਹੱਥ ਵਿੱਚ ਵੱਧ ਸ਼ਕਤੀਆਂ ਲੈ ਰਹੀ ਹੈ। ਜਿਵੇਂ ਕਿ ਪਹਿਲਾਂ ਬਿੱਲ ਪਾਸ ਹੋਇਆ ਸੀ, ਜੋ ਫੈਸਲਾ ਲਾਗੂ ਕਰ ਦਿੱਤਾ ਗਿਆ ਤੁਰੰਤ ਕਿ ਜੋ ਵੱਡੇ ਇਨਫਰਾਸਟ੍ਰਕਚਰ ਨਾਲ ਜੁੜੇ ਹੋਏ ਪ੍ਰੋਜੈਕਟ ਨੇ, ਉਹਨਾਂ ਨੂੰ ਵੱਖੋ-ਵੱਖ ਲੰਮੀ ਪ੍ਰਕਿਰਿਆ ਦੇ ਵਿੱਚੋਂ ਨਾ ਲੰਘਣਾ ਪਵੇ, ਫਾਸਟ ਟਰੈਕ ਕਰ ਦਿੱਤਾ ਗਿਆ ਤੇ ਜਿਸ ਵਿੱਚ ਵੱਖੋ-ਵੱਖ ਪੱਧਰ ਦੇ ਉੱਤੇ ਇਜਾਜ਼ਤ ਲੈਣ ਦੀ ਬਜਾਏ ਕੈਨੇਡਾ ਸਰਕਾਰ ਦੀ ਇਜਾਜ਼ਤ ਦੇ ਨਾਲ ਹੀ ਉਹਨਾਂ ਦੇ ਉੱਤੇ ਕੰਮ ਸ਼ੁਰੂ ਹੋ ਸਕਦਾ ਹੈ, ਜਿਸ ਨੂੰ ਲੈ ਕੇ ਜੋ ਮੂਲ ਨਿਵਾਸੀ ਭਾਈਚਾਰਿਆਂ ਵੱਲੋਂ ਕਾਫੀ ਵਿਰੋਧ ਵੀ ਕੀਤਾ ਗਿਆ, ਕਿਉਂਕਿ ਕਈ ਅਜਿਹੇ ਪ੍ਰੋਜੈਕਟ ਨੇ ਜੋ ਮੂਲ ਨਿਵਾਸੀ ਭਾਈਚਾਰਿਆਂ ਦੇ ਲੈਂਡ ਦੇ ਉੱਤੇ, ਫਰਸਟ ਨੇਸ਼ਨ ਲੈਂਡ ਦੇ ਉੱਤੇ ਲਾਏ ਜਾਂਦੇ ਨੇ, ਜਿਸ ਵਾਸਤੇ ਉਹਨਾਂ ਦੀ ਇਜਾਜ਼ਤ ਹੋਣੀ ਜ਼ਰੂਰੀ ਹੈ। ਪਰ ਅਜਿਹੇ ਵਿੱਚ ਜਦੋਂ ਉਹਨਾਂ ਨੂੰ ਇਸ ਤਰ੍ਹਾਂ ਫਾਸਟ ਟਰੈਕ ਕਰ ਦਿੱਤਾ ਗਿਆ, ਕੈਨੇਡਾ ਸਰਕਾਰ ਦੇ ਹੱਥ ਵਿੱਚ ਜ਼ਿਆਦਾ ਸ਼ਕਤੀਆਂ ਦੇ ਦਿੱਤੀਆਂ ਗਈਆਂ ਨੇ, ਤਾਂ ਅਜਿਹੇ ਵਿੱਚ ਸਿੱਧਾ ਹੀ ਉਹਨਾਂ ਪ੍ਰੋਜੈਕਟਸ ਨੂੰ ਤੇਜ਼ੀ ਦੇ ਨਾਲ ਸ਼ੁਰੂ ਕੀਤਾ ਜਾ ਸਕਦਾ ਹੈ, ਜਿਸ ਉੱਤੇ ਪਹਿਲਾਂ ਜੋ ਲੰਮਾ ਚਿਰ ਰਿਸਰਚ ਤੇ ਹੋਰ ਕੰਮ ਹੁੰਦਾ ਹੈ ਤੇ ਪਰਮਿਸ਼ਨਸ ਲੱਗਦੀਆਂ ਨੇ, ਉਸ ਨਾਲ ਜੁੜਿਆ ਇੱਕ ਤਰ੍ਹਾਂ ਨਾਲ ਸ਼ਾਰਟਕਟ ਮੰਨਿਆ ਜਾ ਰਿਹਾ ਹੈ ਕਿ ਇਹ ਫੈਸਲਾ ਲੈ ਲਿਆ ਗਿਆ ਤੇ ਮੂਲ ਨਿਵਾਸੀ ਭਾਈਚਾਰਿਆਂ ਦੇ ਕਈ ਸੰਗਠਨ ਹੁਣ ਤੱਕ ਇਸ ਦਾ ਵਿਰੋਧ ਕਰਦੇ ਆ ਰਹੇ ਨੇ। ਤੇ ਇਸ ਤੋਂ ਬਾਅਦ ਜੋ ਇਸ ਸਮੇਂ ਜੋ ਬਿੱਲ C-12 ਹੈ, ਜਿਸ ਦੇ ਵਿੱਚ ਰੈਫਿਊਜੀ ਜਾਂ ਇਮੀਗ੍ਰੇਸ਼ਨ ਨਾਲ ਜੁੜੇ ਫੈਸਲੇ ਵੀ ਲਏ ਜਾ ਰਹੇ ਨੇ, ਉਸ ਵਿੱਚ ਵੀ ਕੈਨੇਡਾ ਸਰਕਾਰ ਦੇ ਹੱਥ ਵਿੱਚ ਵੱਧ ਸ਼ਕਤੀਆਂ ਦਿੱਤੀਆਂ ਜਾ ਰਹੀਆਂ ਨੇ। ਤੇ ਇਸ ਸਮੇਂ ਇਹ ਹੈ ਕਿ ਬਹੁਤ ਸਾਰੇ ਬਿੱਲ ਜਿਨ੍ਹਾਂ ਦੇ ਉੱਤੇ ਬਹਿਸ ਚੱਲ ਰਹੀ ਹੈ, ਵੱਖੋ-ਵੱਖ ਕਮੇਟੀ ਦੀਆਂ ਬੈਠਕਾਂ ਬੈਠ ਰਹੀਆਂ ਨੇ, ਕਿਉਂਕਿ ਲਿਬਰਲਸ ਦੇ ਕੋਲ ਬਹੁਮਤ ਨਹੀਂ ਹੈ ਤੇ ਜਦੋਂ ਕੋਈ ਬਿੱਲ ਪੇਸ਼ ਕੀਤਾ ਜਾਂਦਾ ਹੈ ਤਾਂ ਉਸ ਨੂੰ ਪਾਸ ਕਰਵਾਉਣ ਦੇ ਵਾਸਤੇ ਕਿਸੇ ਨਾ ਕਿਸੇ ਵਿਰੋਧੀ ਪਾਰਟੀ ਦੇ ਸਹਿਯੋਗ ਦੀ ਵੀ ਲੋੜ ਹੈ ਤੇ ਜਿਸ ਵਾਸਤੇ ਲਗਾਤਾਰ ਕਮੇਟੀ ਦੀਆਂ ਬੈਠਕਾਂ ਕਰਨੀਆਂ ਪੈਂਦੀਆਂ ਨੇ, ਜੋ ਮਸ਼ਵਰੇ ਕਰਨੇ ਪੈਂਦੇ ਨੇ ਤੇ ਵਿਚਾਰ ਵੀ ਲੈਣੇ ਪੈਂਦੇ ਨੇ ਤੇ ਹਰ ਬਿੱਲ ਕਾਫੀ ਲੰਮੇ ਚਿਰ ਵਾਸਤੇ ਖਿੱਚਿਆ ਚਲਿਆ ਜਾ ਰਿਹਾ ਹੈ, ਜਿਸ ਕਰਕੇ ਵੀ ਇੱਕ ਕਾਰਨ ਹੈ ਇਸ ਸਮੇਂ ਮੰਨਿਆ ਜਾ ਰਿਹਾ ਹੈ ਕਿ ਇਸ ਸਾਲ ਦੇ ਅੰਤ ਤੱਕ ਇਲੈਕਸ਼ਨ ਹੋ ਸਕਦੀ ਹੈ, ਕਿਉਂਕਿ ਜੋ 4 ਨਵੰਬਰ ਨੂੰ ਹੁਣ ਬਜਟ ਪੇਸ਼ ਕੀਤਾ ਜਾਣਾ ਹੈ, ਜੇਕਰ ਬਜਟ ਨੂੰ ਵੀ ਸਹਿਯੋਗ ਨਾ ਮਿਲਿਆ ਤਾਂ ਸਰਕਾਰ ਟੁੱਟ ਸਕਦੀ ਹੈ। ਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਸ਼ਨੀਵਾਰ ਨੂੰ 1 ਨਵੰਬਰ ਦੇ ਦਿਨ ਆਪਣੇ ਇੱਕ ਬਿਆਨ ਦੇ ਵਿੱਚ ਇਸ ਦਾ ਜ਼ਿਕਰ ਵੀ ਕਰ ਦਿੱਤਾ ਹੈ। ਤੇ ਇਸ ਦੇ ਨਾਲ ਹੀ ਕੈਨੇਡਾ ਦੇ ਹੋਰ ਲਿਬਰਲ ਪਾਰਟੀ ਤੋਂ ਲੋਕ ਸਭਾ ਮੈਂਬਰ ਹਾਊਸ ਆਫ ਕਾਮਨਸ ਦੇ ਵਿੱਚ ਇਹ ਗੱਲ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਜੇਕਰ ਜੋ 4 ਨਵੰਬਰ ਨੂੰ ਬਜਟ ਹੁਣ ਪੇਸ਼ ਕੀਤਾ ਜਾਣਾ ਹੈ ਉਸ ਨੂੰ ਸਹਿਯੋਗ ਨਹੀਂ ਦਿੱਤਾ ਜਾਂਦਾ ਤਾਂ ਸਰਕਾਰ ਟੁੱਟ ਸਕਦੀ ਹੈ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਜਿਹੜੇ ਜਿਸ ਤਰ੍ਹਾਂ ਦੇ ਤਿੱਖੇ ਸਵਾਲ ਵਿਰੋਧੀ ਪਾਰਟੀਆਂ ਦੇ ਵੱਲੋਂ ਕੀਤੇ ਜਾ ਰਹੇ ਨੇ, ਤਾਂ ਉਹਨਾਂ ਦੇ ਜਵਾਬ ਖਾਸ ਤੌਰ ਦੇ ਉੱਤੇ ਬਜਟ ਦੇ ਉੱਤੇ ਇਸ ਸਮੇਂ ਜੋ ਚੀਜ਼ਾਂ ਪੇਸ਼ ਹੋ ਰਹੀਆਂ ਨੇ, ਜਿਸ ਬਾਰੇ ਹੁਣੇ ਜਾਣਕਾਰੀ ਸਾਹਮਣੇ ਆ ਰਹੀ ਹੈ, ਉਸ ਸੰਬੰਧੀ ਸਵਾਲ ਚੁੱਕੇ ਜਾ ਰਹੇ ਨੇ, ਤਾਂ ਉਸ ਤੋਂ ਅੰਦਾਜ਼ਾ ਇਹ ਲਾਇਆ ਜਾ ਰਿਹਾ ਹੈ ਕਿ ਹੋ ਸਕਦਾ ਹੈ ਕਿ ਉਹਨਾਂ ਦੇ ਵੱਲੋਂ ਸਹਿਯੋਗ ਨਾ ਦਿੱਤਾ ਜਾਵੇ, ਜਿਸ ਦੇ ਨਾਲ ਬਜਟ ਪੇਸ਼ ਕਰਨ ਦੇ ਵਿੱਚ ਦਿੱਕਤ ਆ ਸਕਦੀ ਹੈ ਤੇ ਸਰਕਾਰ ਟੁੱਟ ਸਕਦੀ ਹੈ। ਪਰ ਇਹ ਵੀ ਹੈ ਕਿ ਜੋ ਇਸ ਸਮੇਂ ਵੱਖੋ-ਵੱਖ ਜੋ ਫੈਡਰਲ ਪਾਰਟੀਆਂ ਨੇ, ਉਹ ਹੁਣੇ ਨੇੜੇ-ਨੇੜੇ ਹੀ ਦੋ ਇਲੈਕਸ਼ਨਸ ਦੇ ਵਿੱਚੋਂ ਲੰਘ ਕੇ ਆਈਆਂ ਨੇ। ਵੱਡੀਆਂ ਪਾਰਟੀਆਂ ਦੇ ਕੋਲ ਤਾਂ ਫਿਰ ਵੀ ਪਾਰਟੀ ਫੰਡ ਹੁੰਦੇ ਨੇ, ਪਰ ਜੋ ਛੋਟੀਆਂ ਪਾਰਟੀਆਂ ਨੇ, ਉਹਨਾਂ ਦੇ ਕੋਲ ਬਹੁਤਾ ਫੰਡ ਨਹੀਂ ਹੁੰਦਾ, ਜਿਸ ਕਰਕੇ ਹੋ ਸਕਦਾ ਹੈ ਕਿ ਉਹ ਸਹਿਯੋਗ ਤਾਂ ਕਰਕੇ ਵੀ ਦੇ ਦੇਣ ਕਿ ਇੱਕਦਮ ਇਲੈਕਸ਼ਨ ਨਾ ਆ ਜਾਵੇ ਤੇ ਉਹ ਇਲੈਕਸ਼ਨ ਵਾਸਤੇ ਹਜੇ ਤਿਆਰ ਨਾ ਹੋਣ। ਪਰ ਫਿਰ ਵੀ ਜੇਕਰ ਉਹਨਾਂ ਦੇ ਵੱਲੋਂ ਕਿਸੇ ਨਾ ਕਿਸੇ ਮੁੱਦੇ ਦੇ ਉੱਤੇ ਆਪਣਾ ਸਟੈਂਡ ਸਪਸ਼ਟ ਕੀਤਾ ਜਾਂਦਾ ਹੈ, ਹਰ ਪਾਰਟੀ ਆਪੋ ਆਪਣੇ ਸਟੈਂਡ ਦੇ ਉੱਤੇ ਅੜ ਜਾਂਦੀ ਹੈ, ਤਾਂ ਹੋ ਸਕਦਾ ਕਿ ਸਰਕਾਰ ਟੁੱਟ ਜਾਵੇ ਤੇ ਇਸ ਕ੍ਰਿਸਮਸ ਤੱਕ, ਯਾਨੀ ਕਿ ਇਸ ਸਾਲ ਦੇ ਅੰਤ ਤੱਕ ਦੁਬਾਰਾ ਤੋਂ ਇਲੈਕਸ਼ਨ ਹੋਵੇ। ਤੇ ਇਸ ਸਮੇਂ ਦੇ ਹਾਲਾਤ ਨੇ ਜੋ, ਉਸ ਦੇ ਵਿੱਚ ਮੰਨਿਆ ਜਾ ਰਿਹਾ ਹੈ ਕਿ ਜੋ ਮਾਰਕ ਕਾਰਨੀ ਦੇ ਵੱਲੋਂ ਇਸ ਸਮੇਂ ਬਿਆਨ ਦਿੱਤੇ ਜਾ ਰਹੇ ਨੇ, ਹੋ ਸਕਦਾ ਹੈ ਕਿ ਲਿਬਰਲਸ ਦੀ ਵੀ ਇਸ ਸਮੇਂ ਕੋਸ਼ਿਸ਼ ਹੋਵੇ ਕਿ ਜੇਕਰ ਇਲੈਕਸ਼ਨ ਹੁੰਦੀ ਹੈ ਤਾਂ ਸ਼ਾਇਦ ਉਹਨਾਂ ਨੂੰ ਬਹੁਮਤ ਮਿਲ ਜਾਵੇ ਤੇ ਬਹੁਮਤ ਦੇ ਨਾਲ ਸਰਕਾਰ ਬਣਾਉਣਾ ਚਾਹਣ, ਕਿਉਂਕਿ ਜਦੋਂ ਵੀ ਉਹ ਪਾਰਲੀਮੈਂਟ ਦੇ ਵਿੱਚ ਕੋਈ ਵੀ ਫੈਸਲਾ ਜੋ ਕਿ ਵੋਟਾਂ ਦੇ ਉੱਤੇ ਨਿਰਭਰ ਕਰਦਾ ਹੈ, ਉਹ ਲੈਣ ਦੀ ਕੋਸ਼ਿਸ਼ ਕਰ ਰਹੇ ਨੇ, ਤਾਂ ਉਹ ਨੇਪਰੇ ਨਹੀਂ ਚੜ੍ਹਦਾ ਦਿਖਾਈ ਦਿੰਦਾ, ਕਿਉਂਕਿ ਬਹੁਮਤ ਦੇ ਨਾਲ ਸਹਿਯੋਗ ਹੀ ਨਹੀਂ ਮਿਲਦਾ, ਜਿਸ ਕਰਕੇ ਹਰ ਮੁੱਦਾ ਬਹੁਤ ਲੰਮਾ ਖਿੱਚਿਆ ਜਾ ਰਿਹਾ ਹੈ ਤੇ ਜਿਸ ਕਰਕੇ ਨਾ ਸਿਰਫ ਟੈਕਸ ਪੇਅਰਸ ਦਾ ਪੈਸਾ ਤੇ ਨਾਲ ਹੀ ਸਮੇਂ ਦੀ ਬਰਬਾਦੀ ਵੀ ਹੋ ਰਹੀ ਹੈ, ਇਹ ਮੰਨਿਆ ਜਾ ਰਿਹਾ ਹੈ ਵੱਖੋ-ਵੱਖ ਮੁੱਦਿਆਂ ਦੇ ਉੱਤੇ। ਤੇ ਜੇਕਰ ਹੁਣ ਇੱਕ ਪਾਰਟੀ ਨੂੰ ਬਹੁਮਤ ਮਿਲ ਜਾਂਦੀ ਹੈ ਤਾਂ ਅਜਿਹਾ ਹੋ ਸਕਦਾ ਹੈ ਕਿ ਕਾਫੀ ਬਿੱਲ ਨੇ ਜੋ ਪੇਸ਼ ਕੀਤੇ ਜਾ ਰਹੇ ਨੇ, ਉਹ ਸਮਾਂ ਰਹਿੰਦਿਆਂ ਪਾਸ ਹੋ ਜਾਣ, ਜਿਨ੍ਹਾਂ ਦੇ ਉੱਤੇ ਛੇਤੀ ਨਾਲ ਕੰਮ ਅੱਗੇ ਸ਼ੁਰੂ ਹੋ ਸਕੇ। ਪਰ ਜਦੋਂ ਤੋਂ ਹੁਣ ਸਰਕਾਰ ਬਣੀ ਹੈ, ਉਦੋਂ ਤੋਂ ਹੀ ਕਈ ਅਜਿਹੇ ਬਿੱਲ ਨੇ ਜਿਨ੍ਹਾਂ ਦੇ ਉੱਤੇ ਬਹਿਸ ਹੀ ਹੁੰਦੀ ਆ ਰਹੀ ਹੈ ਤੇ ਜਿਸ ਨੂੰ ਲੈ ਕੇ ਸਹਿਯੋਗ ਲਗਾਤਾਰ ਕੈਨੇਡਾ ਦੀ ਲਿਬਰਲ ਸਰਕਾਰ ਦੇ ਵੱਲੋਂ ਮੰਗਿਆ ਵੀ ਜਾ ਰਿਹਾ ਹੈ, ਪਰ ਹੋਰ ਪਾਰਟੀਆਂ ਜ਼ਿਆਦਾ ਸਹਿਯੋਗ ਨਹੀਂ ਦੇ ਰਹੀਆਂ, ਜਿਸ ਕਰਕੇ ਇਸ ਸਮੇਂ ਜੋ ਬਿੱਲ C-12 ਹੈ, ਉਸ ਦੇ ਉੱਤੇ ਵੀ ਕੁਝ ਅਜਿਹਾ ਹੀ ਚੱਲ ਰਿਹਾ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਜੋ 4 ਨਵੰਬਰ ਨੂੰ ਬਜਟ ਆਉਂਦਾ ਹੈ, ਉਸ ਉੱਤੇ ਕਿਹੋ ਜਿਹੇ ਸਟੈਂਡ ਵਿਰੋਧੀ ਪਾਰਟੀਆਂ ਦੇ ਵੱਲੋਂ ਆਪਣੇ ਸਪਸ਼ਟ ਕੀਤੇ ਜਾਂਦੇ ਨੇ ਤੇ ਉਸ ਬਜਟ ਦੇ ਵਿੱਚ ਕਿਹੜੀਆਂ ਮੁੱਖ ਗੱਲਾਂ ਨੇ ਤੇ ਆਮ ਲੋਕਾਂ ਦੇ ਉੱਤੇ ਇਸ ਦਾ ਕੀ ਪ੍ਰਭਾਵ ਪੈਣ ਵਾਲਾ ਹੈ, ਕਿਉਂਕਿ ਇਸ ਸਮੇਂ ਜਦੋਂ ਵਿੱਤੀ ਪੱਧਰ ਉੱਤੇ ਕਈ ਚੁਣੌਤੀਆਂ ਚੋਂ ਕੈਨੇਡਾ ਭਰ ਦੇ ਲੋਕ ਲੰਘ ਰਹੇ ਨੇ, ਅਜਿਹੇ ਵਿੱਚ ਬਜਟ ਦੇ ਉੱਤੇ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ, ਕਿਉਂਕਿ ਖਾਸ ਤੌਰ ਦੇ ਉੱਤੇ ਮੀਡੀਅਮ ਵਰਗ ਦੇ ਲੋਕ ਨੇ, ਜੋ ਮਿਡਲ ਕਲਾਸ ਲੋਕ ਨੇ, ਉਹ ਬਹੁਤ ਜ਼ਿਆਦਾ ਜੋ ਮਹਿੰਗਾਈ ਤੋਂ ਪਰੇਸ਼ਾਨ ਨੇ ਤੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਇਸ ਸਮੇਂ ਦੀਆਂ ਰਿਪੋਰਟਸ ਲਗਾਤਾਰ ਦੱਸ ਰਹੀਆਂ ਨੇ, ਉਹ ਮਹਿੰਗੀਆਂ ਚੀਜ਼ਾਂ ਤਾਂ ਕੀ, ਸਗੋਂ ਆਪਣੇ ਖਾਣ ਪੀਣ ਦੀਆਂ ਚੀਜ਼ਾਂ ਦੇ ਵਿੱਚ ਵੀ ਕਟੌਤੀ ਕਰਨ ਲੱਗੇ ਨੇ, ਜੋ ਕੈਨੇਡਾ ਵਿੱਚ ਇਸ ਸਮੇਂ ਸੰਘਰਸ਼ ਕਰ ਰਹੇ ਨੇ ਲੋਕ, ਨੌਕਰੀਆਂ ਦੀ ਕਮੀ ਦੇ ਕਰਕੇ ਵੀ ਸੰਘਰਸ਼ ਕਰ ਰਹੇ ਨੇ। ਤਾਂ ਅਜਿਹੇ ਵਿੱਚ ਇਸ ਸਾਲ ਜੋ ਬਜਟ ਪੇਸ਼ ਕੀਤਾ ਜਾਣਾ ਹੈ, ਉਹ ਬਹੁਤ ਹੀ ਅਹਿਮ ਰਹਿਣ ਵਾਲਾ ਹੈ।